ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕੋਲ ਫਿਰ ਸੂਟ ਬੁਕਿੰਗ ਹੋਏ ਸਟਿਚਿੰਗ ਵਾਸਤੇ। ਇਹ ਦੇਖੋ, ਵੀ ਗਲੇ ਦਾ ਬਲੈਕ ਲਾਈਨ ਵਾਲਾ ਸੂਟ ਤੇ ਇੱਕ ਸੂਟ ਹੈਗਾ ਜੀ ਆਪਣੇ ਕੋਲ ਆਹ। ਤੇ ਇਹ ਸੂਟ ਆਪਾਂ ਰੈਡੀ ਕਰਨੇ ਆ ਜੀ। ਇਹ ਹੁਣੇ ਕੁਝ ਦੇਰ ਪਹਿਲਾਂ ਹੀ ਬੁਕਿੰਗ ਕੀਤੇ ਆਪਾਂ। ਇੱਕ ਇਹ ਵਾਲਾ ਲੈਸਾਂ ਲਾ ਕੇ ਬਣਾਵਾਂਗੇ ਤੇ ਆਹ ਸੂਟ ਆਪਾਂ ਸਾਰੇ ਕਟਿੰਗ ਕੀਤੇ ਹੋਏ ਆ। ਦੇਖੋ, ਲੈਸਾਂ ਦੇਖੋ ਇਹਨਾਂ ਦੇ ਨਾਲ। ਤੇ ਇਹ ਸਾਰੇ ਸੂਟ ਆਪਾਂ ਜਲਦੀ ਤੋਂ ਜਲਦੀ ਰੈਡੀ ਕਰਨੇ ਸਾਰੇ ਤੇ ਲਾਈਵ ਆਪਾਂ ਦਿਖਾਇਆ ਕਰਾਂਗੇ ਜੀ ਤੁਹਾਨੂੰ। ਤੇ ਇਸ ਕਰਕੇ ਚੈਨਲ ਨੂੰ subscribe ਜ਼ਰੂਰ ਕਰ ਲਓ ਤਾਂ ਕਿ ਸਾਡਾ ਲਾਈਵ ਤੇ ਸਾਡੀਆਂ ਵੀਡੀਓ ਤੁਸੀਂ ਸਾਰੀਆਂ ਦੇਖ ਸਕੋ। Thank you so much, bye bye. ਤੇ ਹੋਰ ਵੀ ਸਟਿਚਿੰਗ ਦੀਆਂ ਤੁਸੀਂ ਜੋ ਵੀ ਸਟਿਚਿੰਗ ਸਿੱਖਣਾ ਚਾਹੁੰਦੇ ਨੇ, ਉਹ ਸਾਡੀਆਂ ਵੀਡੀਓ ਦੇਖ ਸਕਦੇ ਨੇ ਚੈਨਲ ਨੂੰ subscribe ਕਰਕੇ, ਕਿਉਂਕਿ ਸਾਡਾ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਜਾਏਗਾ ਤੇ ਫਿਰ ਤੁਸੀਂ ਸਾਡੀਆਂ ਸਾਰੀਆਂ ਵੀਡੀਓ ਦੇਖ ਸਕੋਗੇ। ਇਸ ਕਰਕੇ ਚੈਨਲ ਨੂੰ subscribe ਕਰੋ ਤੇ ਲਾਈਕ ਜ਼ਰੂਰ ਕਰੋ। Thank you.